ਸ਼ਾਮ ਜੀ, ਜਿਹੜਾ ਅਸੀਂ ਦੇਖ ਰਹੇ ਹਾਂ, ਕੁਝ ਦਿਨ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਗਈਆਂ, ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਮਕਸਦ ਨੂੰ ਲੈ ਕੇ ਜਿਹੜਾ?
ਦੇਖੋ ਜੀ, ਸਾਡਾ ਜਿਹੜਾ ਲਗਾਤਾਰ ਅਸੀਂ ਲ- ਤਿੰਨ ਚਾਰ ਮੀਟਿੰਗਾਂ ਕੀਤੀਆਂ ਨੇ, ਜਿਹੜਾ ਬੰਗਲਾਦੇਸ਼ ਦੇ ਵਿੱਚ ਕਾਫੀ ਕਤਲੇਆਮ ਹਿੰਦੂਆਂ ਦਾ ਹੋ ਰਿਹਾ ਹੈਗਾ, ਸੋਸ਼ਲ ਮੀਡੀਆ ਤੇ ਤੇ ਇੰਟਰਨੈਟ ਮੀਡੀਆ ਤੇ ਸਾਰੇ ਪਾਸੇ ਆਪਾਂ ਖਬਰਾਂ ਦੇਖ ਰਹੇ ਹਾਂ, ਤੇ ਉਹਦੇ ਵਾਸਤੇ ਅਸੀਂ ਇਹ ਇਕੱਠ ਕੀਤਾ ਹੈਗਾ ਕਿ ਤਾਂ ਕਿ ਅਸੀਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ ਕਿ ਉੱਥੇ ਜਿਹੜੇ ਕਤਲੇਆਮ ਹਿੰਦੂਆਂ ਦੇ ਹੋ ਰਹੇ ਨੇ, ਉਹਨੂੰ ਰੋਕਿਆ ਜਾਵੇ। ਸਾਡੀ ਇਹੀ ਸਰਕਾਰ ਅੱਗੇ ਮੰਗ ਹੈ ਕਿ ਉੱਥੇ ਆਪਣਾ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਵੈਸੇ ਲਗਾਤਾਰ ਸਰਕਾਰ ਕਰ ਰਹੀ ਹੈ, ਉੱਥੇ ਸੰਪਰਕ ਵਿੱਚ ਹੈ ਉੱਥੇ ਸਰਕਾਰ ਦੇ ਨਾਲ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਘੱਟ ਹੈ, ਉਹਨੂੰ ਹੋਰ ਜ਼ਿਆਦਾ ਜਿੰਨੀ ਵੀ ਤੇਜ਼ੀ ਦੇ ਨਾਲ ਉੱਥੇ ਜਿਹੜੀ ਕਤਲੇਆਮ ਉਹਨੂੰ ਰੋਕਿਆ ਜਾਵੇ। ਇਸ ਲਈ ਅਸੀਂ ਸਾਰੀ ਇੱਥੇ ਸੰਸਥਾਵਾਂ ਜਿੰਨੀਆਂ ਸਾਡੀਆਂ ਹੈਗੀਆਂ ਧਾਰਮਿਕ ਸੰਸਥਾਵਾਂ, ਅਸੀਂ ਇਕੱਠੀਆਂ ਹੋਈਆਂ, ਉਹਦੇ ਅਸੀਂ ਇੱਕ ਝੰਡੇ ਥੱਲੇ ਹੋ ਕੇ ਅਸੀਂ ਇਹ ਰੋਸ ਮਾਰਚ ਕੱਢ ਰਹੇ ਹਾਂ।
ਤਾਂ ਕੋਈ ਮੈਮੋਰੈਂਡਮ ਵੀ ਦਿੱਤਾ ਜਾਣਾ?
ਹਾਂ, ਮੈਮੋਰੰਡਮ ਜਿਹੜਾ ਅਸੀਂ ਦੇ ਰਹੇ ਹਾਂ ਜੀ, ਉਹ ਐਸ ਡੀ ਐਮ ਸਾਹਿਬ ਨੂੰ ਦੇ ਰਹੇ ਹਾਂ ਤਾਂ ਕਿ ਸਾਡੀ ਆਵਾਜ਼ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਜਾ ਸਕੇ, ਤਾਂ ਕਿ ਉਹ ਜਿਹੜੇ ਬੰਗਲਾਦੇਸ਼ ਦੇ ਵਿੱਚ ਆਪਣੀ ਉਹ ਜੋ ਵੀ ਉਹਨਾਂ ਨੂੰ ਠੀਕ ਲੱਗੇ ਉਹ ਕਰਨ, ਕਾਰਵਾਈ ਕਰਨ ਤੇ ਉੱਥੇ ਜਿਹੜੇ ਹਿੰਦੂਆਂ ਦੇ ਕਤਲੇਆਮ ਹੋ ਰਿਹਾ ਉਹਨੂੰ ਰੋਕਿਆ ਜਾਵੇ।
ਤਾਂ ਰੋਸ ਮਾਰਚ ਰਾਹੀਂ ਜਿਹੜਾ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ?
ਬਿਲਕੁਲ ਜੀ ਬਿਲਕੁਲ, ਜਿਹੜੀ ਅਸੀਂ ਰੋਸ ਮਾਰਚ ਕੀਤਾ ਸੀ, ਆਪਣੇ ਹਿੰਦੂ ਧਰਮ ਦੇ ਜਿਹੜੇ ਹੈਗੇ ਸਨਾਤਨੀ ਸਾਰਿਆਂ ਨੂੰ ਕਹਿ ਰਹੇ ਵੀ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ, ਸਾਰਿਆਂ ਨੂੰ ਪਤਾ ਲੱਗੇ। ਕਈ ਵਾਰ ਤਾਂ ਮੇਰੀ ਗੱਲ ਹੋਈ ਹੈ, ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਬੰਗਲਾਦੇਸ਼ ਵਿੱਚ ਕੀ ਹੋ ਰਿਹਾ। ਕੁਝ ਬੰਦੇ ਕਹਿੰਦੇ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਾਫੀ ਹਾਲਾਤ ਮਾੜੇ ਨੇ ਉੱਥੇ ਹਿੰਦੂਆਂ ਦੇ, ਆਪਣੇ ਭਾਈਚਾਰੇ ਦੇ ਲੋਕ ਕਾਫੀ ਔਖੇ ਨੇ ਉੱਥੇ। ਉੱਥੇ ਧੀਆਂ ਭੈਣਾਂ ਨਾਲ ਹਵਸ ਦਾ ਸ਼ਿਕਾਰ ਹੋ ਰਹੇ ਨੇ ਉੱਥੇ, ਤੇ ਛੋਟੇ ਛੋਟੇ ਬੱਚਿਆਂ ਨੂੰ ਉੱਥੇ ਮਾਰਿਆ ਜਾ ਰਿਹਾ ਹੈਗਾ, ਘਰ ਫੂਕੇ ਜਾ ਰਹੇ ਨੇ, ਮੰਦਰ ਤੋੜੇ ਜਾ ਰਹੇ ਨੇ। ਲਗਾਤਾਰ ਉੱਥੇ ਰਿਪੋਰਟਾਂ ਸਾਡੇ ਕੋਲ ਮੀਡੀਆ ਦੇ ਵਿੱਚ ਆ ਰਹੀਆਂ ਨੇ।
ਤਾਂ ਪੰਜਾਬ ਦੇ ਵਿੱਚ ਵੀ ਕਈ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਅ, ਬਾਹਰਲੇ ਅ, ਇਲਾਕਿਆਂ ਤੋਂ ਆ ਕੇ ਜਿਹੜਾ ਇੱਥੇ ਆ ਕੇ ਗੁੰਡਾਗਰਦੀ ਕਰਦੇ ਨੇ, ਤਾਂ ਲੱਗਦਾ ਨਹੀਂ ਵੀ ਉਹਨਾਂ ਨੂੰ ਲੈ ਕੇ ਵੀ ਜਿਹੜਾ ਕੋਈ ਨਾ ਕੋਈ ਮੁੱਦਾ ਜਿਹੜਾ ਚੱਕਿਆ ਜਾਣਾ ਚਾਹੀਦਾ?
ਦੇਖੋ ਜੀ, ਇਹ ਮੁੱਦੇ ਤਾਂ ਜਿਹੜੇ ਵੀ ਹੈਗੇ, ਕੋਈ ਵੀ ਅਸੀਂ ਕਹਿੰਦੇ ਇਨਸਾਨੀਅਤ ਦਾ ਕੋਈ ਦੁਸ਼ਮਣ ਹੈ, ਉਹ ਨਹੀਂ ਹੋਣਾ ਚਾਹੀਦਾ ਹੈਗਾ। ਇਨਸਾਨੀਅਤ ਸਭ ਤੋਂ ਪਹਿਲਾਂ ਹੈ ਜੀ, ਧਰਮ ਵੀ ਆਪਣੀ ਜਗ੍ਹਾ ਹੈਗਾ, ਪਰ ਇਨਸਾਨੀਅਤ ਪਹਿਲਾਂ ਹੈ। ਜਿੱਥੇ ਲੋਕ ਧਰਮ ਦੇ ਨਾਂ 'ਤੇ ਇਨਸਾਨੀਅਤ ਨੂੰ ਖਤਮ ਕਰਦੇ ਨੇ, ਅਸੀਂ ਉਹਦੇ ਖਿਲਾਫ ਆ। ਜਿਹੜੇ ਇੱਕ ਧਰਮ ਦੇ ਨਾਂ 'ਤੇ ਕਿਸੇ ਦਾ ਕਤਲ ਕਰ ਦੇਣਾ, ਉਹ ਸਭ ਤੋਂ ਵੱਡੀ ਅਸੀਂ ਸੋਚਦੇ ਹਾਂ ਵੀ ਇਨਸਾਨੀਅਤ ਦਾ ਕਤਲ ਹੈ ਉਹ ਇੱਕ।
ਇਹ ਜਿਹੜਾ ਅੱਜ ਰੋਸ ਹੈ, ਕਿੱਥੋਂ ਸ਼ੁਰੂ ਕੀਤਾ ਤੇ ਕਿੱਥੇ ਆ ਕੇ ਸਮਾਪਤ?
ਅਸੀਂ ਭਵਾਨੀ ਮਾਤਾ ਮੰਦਿਰ ਦੇ ਮਾਤਾ ਰਾਣੀ ਦੇ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਸਾਰੇ ਸਾਰੇ ਸ਼ਹਿਰ ਦੇ ਵਿੱਚੋਂ ਅਸੀਂ ਲੰਘਦੇ ਹੋਏ ਵਾਪਸ ਭਵਾਨੀ ਮਾਤਾ ਮੰਦਿਰ ਅਸੀਂ ਇੱਥੇ ਆਏ ਹਾਂ ਜੀ। ਤੇ ਸਾਡਾ ਜਿਹੜਾ ਰੋਸ ਮਾਰਚ ਹੈ ਬਹੁਤ ਹੀ ਵਧੀਆ, ਬਹੁਤ ਲੋਕਾਂ ਨੂੰ ਸਹਿਯੋਗ ਦਿੱਤਾ ਹੈ। ਸਾਰੇ ਸੰਸਥਾਵਾਂ ਸਾਡੀਆਂ ਇਕੱਠੀਆਂ ਹੋਈਆਂ ਨੇ, ਸਾਰੇ ਸੰਸਥਾਵਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਪਹੁੰਚੇ ਨੇ। ਸਾਰਿਆਂ ਨੇ ਇੱਕ ਦੂਸਰੇ ਨੂੰ ਸਹਿਯੋਗ ਬੁਲਾ ਕੇ ਵੀ ਆਪਾਂ ਇੱਥੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੈਗਾ। ਬਹੁਤ ਵੱਡਾ ਸਾਡਾ ਜਿਹੜਾ ਹੈ ਰੋਸ ਮਾਰਚ ਹੋਇਆ ਹੈਗਾ, ਸ਼ਹਿਰ ਦੇ ਵਿੱਚ ਅਸੀਂ ਨਿਕਲਿਆ।
ਤੇ ਅਗਲੀ ਰਣਨੀਤੀ ਹੁਣ ਕੀ ਰਹੇਗੀ ਆਉਣ ਵਾਲੇ ਦਿਨਾਂ 'ਚ?
ਦੇਖੋ ਜੀ, ਅਸੀਂ ਫਿਰ ਕੋਸ਼ਿਸ਼ ਕਰਾਂਗੇ। ਲਗਾਤਾਰ ਅਸੀਂ ਸਨਾਤਨ ਸਭਾ ਦੇ ਅਸੀਂ ਇੱਕ ਗਠਨ ਕੀਤਾ ਹੈਗਾ, ਸਾਡੇ ਸਲਾਹ ਵੀ ਹਰ ਮਹੀਨੇ ਅਸੀਂ ਇੱਕ ਮੀਟਿੰਗ ਰੱਖਾਂਗੇ। ਸਾਰੇ ਸ਼ਹਿਰ ਨੂੰ ਅਸੀਂ ਜਿੰਨੀ ਵੀ ਸਨਾਤਨੀ ਨੂੰ ਜੋੜਾਂਗੇ ਨਾਲ, ਤਾਂ ਕਿ ਅਸੀਂ ਸਨਾਤਨ ਜੋ ਵੀ ਕਿਸੇ ਤਰ੍ਹਾਂ ਕੋਈ ਦਿੱਕਤ ਆਉਂਦੀ ਹੈ, ਅਸੀਂ ਉਹਦਾ ਹੱਲ ਕੱਢ ਸਕੀਏ, ਉਹਦੀ ਸਹਾਇਤਾ ਕਰ ਸਕੀਏ।
ਭਵਾਨੀਗੜ੍ਹ ਦੇ ਵਿੱਚ ਜੀ ਮੇਰੇ ਨਾਲ ਸ਼ਾਮ ਸਚਦੇਵਾ ਜੀ, ਅਤਰੀ ਜੀ ਔਰ ਸਾਰੀਆਂ ਸੰਸਥਾਵਾਂ ਦੇ ਪ੍ਰਮੁੱਖ ਆਗੂ, ਅੱਜ ਅਸੀਂ ਇੱਕ ਹਿੰਦੂ ਅ, ਸਨਾਤਨ ਮਹਾਸਭਾ ਭਵਾਨੀਗੜ੍ਹ ਦਾ ਗਠਨ ਕੀਤਾ ਹੈ ਔਰ ਉਹਦੇ ਤਹਿਤ ਅਸੀਂ ਨੇ ਬੰਗਲਾਦੇਸ਼ ਦੇ ਵਿੱਚ ਜਿਹੜੀਆਂ ਹਿੰਦੂਆਂ ਦੇ ਉੱਤੇ ਲਗਾਤਾਰ ਅਤਿਆਚਾਰ ਹੋ ਰਹੇ ਨੇ, ਉਹਨਾਂ ਦੀਆਂ ਹੱਤਿਆਵਾਂ ਹੋ ਰਹੀਆਂ ਨੇ ਔਰ ਕਾਰੋਬਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਹਦੇ ਲਈ ਅਸੀਂ ਅੱਜ ਪ੍ਰਦਰਸ਼ਨ ਕੀਤਾ ਹੈ ਔਰ ਰਾਸ਼ਟਰਪਤੀ ਜੀ ਨੂੰ ਅਸੀਂ ਇੱਕ ਮੈਮੋਰੈਂਡਮ ਦਿੱਤਾ ਹੈ ਵੀ ਉੱਥੇ ਦੀ ਜਿਹੜੀ ਸਰਕਾਰ ਹੈ ਉਹਨਾਂ ਨਾਲ ਗੱਲਬਾਤ ਕਰਕੇ ਇਹ ਜਿਹੜਾ ਅ, ਅ, ਹਿੰਦੂਆਂ ਦੇ ਉੱਤੇ ਅਤਿਆਚਾਰ ਹੋ ਰਹੇ ਨੇ, ਇਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਉੱਥੇ ਦੇ ਜਿਹੜੇ ਲੋਕ ਨੇ ਜਾਂ ਹਿੰਦੂ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਹੈ ਉਹ ਨਿਸ਼ਚਿਤ ਕੀਤੀ ਜਾਵੇ।
ਅਹ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਸਾਡੇ ਹਿੰਦੂਆਂ ਦੇ ਨਾਲ ਉੱਥੋਂ ਕੱਢਿਆ ਗਿਆ, ਵਿਸਥਾਪਿਤ ਕੀਤਾ ਗਿਆ। ਉਹਦੇ ਲਈ ਤਾਂ ਅਸੀਂ ਕਦੇ ਵੀ ਨਹੀਂ ਇਸ ਚੀਜ਼ਾਂ ਲਈ ਆਉਂਦੇ, ਪਰ ਅੱਜ ਬੰਗਲਾਦੇਸ਼ ਦੇ ਲਈ ਜਾਂ ਪਾਕਿਸਤਾਨ ਦੇ ਵਿੱਚ ਜਾਂ ਕੁਛ ਸਾਡੇ ਹਿੰਦੂਆਂ ਨਾਲ ਹੋ ਰਿਹਾ, ਉਹਦੇ ਲਈ ਵੀ ਕਿਉਂ ਨਹੀਂ ਮੁੱਦੇ ਚੁੱਕੇ ਜਾਂਦੇ?
ਨਹੀਂ, ਉਹ ਚੁੱਕੇ ਗਏ ਜੀ, ਉਦੋਂ ਦੇ ਸਮੇਂ ਦੀਆਂ ਸਰਕਾਰਾਂ ਦੀ ਗੱਲ ਹੁੰਦੀ ਹੈ। ਅੱਜ ਕੇਂਦਰ ਦੇ ਵਿੱਚ ਬੈਠੀ ਸਰਕਾਰ ਲੋਕਪ੍ਰਿਆ ਸਰਕਾਰ ਹੈ ਔਰ ਅੱਜ ਸਨਾਤਨ ਧਰਮ ਦੇ ਲੋਕ ਨੇ ਜਿਹੜੇ ਜਾਗ ਰਹੇ ਨੇ। ਅੱਜ ਮੈਂ ਸਾਰੇ ਭਵਾਨੀਗੜ੍ਹ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਵੀ ਸਨਾਤਨ ਦੇ ਇੱਕ ਝੰਡੇ ਥੱਲੇ ਅਸੀਂ ਸਾਰੇ ਹੀ ਸ਼ਹਿਰ ਦੇ ਪ੍ਰੋਮੀਨੈਂਟ ਲੋਕ, ਜਿਹੜੇ ਮੇਨ ਬੰਦੇ ਸੀ, ਸਾਰੇ ਇਕੱਠੇ ਹੋਏ ਹਾਂ ਔਰ ਬੰਗਲਾਦੇਸ਼ 'ਚ ਬੈਠੇ ਸਾਡੇ ਹਿੰਦੂ ਭਰਾਵਾਂ ਦੇ ਲਈ ਅਸੀਂ ਆਵਾਜ਼ ਉਠਾਈ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡਾ ਜਿਹੜਾ ਸਮਾਜ ਹੈ ਉਹ ਸੰਗਠਿਤ ਹੋ ਰਿਹਾ ਹੈ। ਜਦੋਂ ਸਮਾਜ ਸੰਗਠਿਤ ਹੋ ਜੇ ਤਾਂ ਸਰਕਾਰਾਂ ਨੂੰ ਮਜਬੂਰਨ ਉਹ ਸਾਰੇ ਕੰਮ ਸਮਾਜ ਦੇ ਮੁਤਾਬਕ ਕਰਨੇ ਪੈਂਦੇ।
ਅਹ ਸੈਂਟਰ ਵੱਲੋਂ ਕਿੰਨੀ ਕੁ ਆਵਾਜ਼ ਉਠਾਈ ਜਾ ਰਹੀ ਹੈ ਬੰਗਲਾਦੇਸ਼ 'ਚ ਜਿਹੜੇ ਇੰਨੇ ਤਕਰੀਬਨ ਹਿੰਦੂਆਂ ਦੇ ਹਮਲੇ ਹੋ ਰਹੇ?
ਸੈਂਟਰ ਸਰਕਾਰ ਦੇ ਵੱਲੋਂ ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਨਾਲ ਰਾਬਤਾ ਕੀਤਾ ਗਿਆ ਔਰ ਜਦੋਂ ਇਹ ਹੱਤਿਆਵਾਂ ਸ਼ੁਰੂ ਹੋਈਆਂ ਔਰ ਉਸ ਤੋਂ ਬਾਅਦ ਸਾਨੂੰ ਲੱਗ ਮਤਲਬ ਕੋਈ ਵੀਡੀਓ ਐਸੀ ਨਹੀਂ ਆਈ ਵੀ ਜਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਦੇ ਹੋਈਆਂ। ਉਹ ਜਦੋਂ ਸਟਾਰਟਿੰਗ ਦੇ ਵਿੱਚ ਹੋਈ ਸੀ, ਪਰ ਅਸੀਂ ਜਿਹੜਾ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ ਸਾਰੇ ਇੰਡੀਆ ਦੇ ਵਿੱਚ, ਉਹ ਇਹ ਹੈ ਵੀ ਇਹ ਲਗਾਤਾਰ, ਕਿਉਂਕਿ ਇਹ ਆਏ ਨਹੀਂ ਵੀ ਇੱਕ ਦੋ ਦਿਨ ਜਾਂ ਮਹੀਨਾ ਦੋ ਮਹੀਨੇ, ਹਿੰਦੂਆਂ ਦੀ ਜਿਹੜੀਆਂ ਹੱਤਿਆਵਾਂ ਨੇ ਉੱਥੇ ਬੰਦ ਹੋਣ ਔਰ ਐਸਾ ਕਾਨੂੰਨ ਬਣੇ ਵੀ ਉਹਨਾਂ ਦੀ ਸੁਰੱਖਿਆ ਜਿਹੜੀ ਉਹ ਹਰੇਕ ਮੁਸਲਿਮ ਕੰਟਰੀ ਦੇ ਵਿੱਚ। ਹੁਣ ਅੱਜ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਨਾਲੋਂ ਜ਼ਿਆਦਾ ਮੁਸਲਮਾਨ ਰਹਿੰਦੇ ਨੇ, ਕੀ ਉਹਨਾਂ ਨੂੰ ਕੋਈ ਖਤਰਾ ਨਹੀਂ? ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਸਾਰੇ ਧਰਮਾਂ ਦਾ ਸਨਮਾਨ ਹੁੰਦਾ, ਉਸੇ ਤਰ੍ਹਾਂ ਹਿੰਦੂ ਧਰਮ ਦਾ ਸਨਮਾਨ ਹੈ ਜਿਹੜੇ ਦੂਸਰੇ ਦੇਸ਼ਾਂ ਦੇ, ਚਾਹੇ ਉਹ ਮੁਸਲਿਮ ਕੰਟਰੀ ਨੇ, ਚਾਹੇ ਉਹ ਯੂਰਪੀਅਨ ਕੰਟਰੀ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਪ੍ਰਾਥਮਿਕਤਾ ਹੋਵੇ, ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਨਿਸ਼ਚਿਤ ਕੀਤੀ ਜਾਵੇ।